ਉਸ ਤੋਂ ਬਾਅਦ ਸਾਡੇ ਪਿੰਡ ਦੇ ਸਰਪੰਚ ਸਾਹਿਬਾਨ ਸਰਦਾਰ ਸਤਵੀਰ ਸਿੰਘ ਜੀ ਗਿੱਲ, ਮੈਂ ਉਹਨਾਂ ਨੂੰ ਸੱਦਾ ਦਿੰਦਾ ਕਿ ਉਹ ਸਟੇਜ
Hello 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 okay.
ਇਹ ਸਾਨੂੰ ਅੱਗੇ ਅੱਖਾਂ ਵਿਛਾ ਕੇ ਕਰ ਰਹੇ ਸੀ, ਕਿਉਂਕਿ ਸਾਨੂੰ ਬਹੁਤ ਮਾਣ ਆ ਇਸ ਗੱਲ ਦਾ ਕਿ ਸੀਐਮ ਸਾਹਿਬ ਸੀਐਮ ਬਣਨ ਤੋਂ ਪਹਿਲਾਂ ਸਾਡੇ ਪਿੰਡ ਮਤਲਬ ਅੱਧੇ ਬੋਲ ਤੇ ਵੀ ਆਏ ਨੇ, ਤੇ ਜਦੋਂ ਪਿੰਡ ਨੂੰ ਸਾਡੇ ਨੂੰ ਲੋੜ ਪਈ, ਦੋ ਵਾਰੀ ਮੈਨੂੰ ਚੇਤੇ ਆ ਜਦੋਂ ਸਾਡੇ ਪਿੰਡ ਨੂੰ ਲੋੜ ਪਈ ਸੀ ਸੀਐਮ ਸਾਹਿਬ ਦੀ। ਇੱਕ ਵਾਰੀ ਸਾਡੇ ਪਿੰਡ ਕਾਫੀ ਵੱਡਾ ਪ੍ਰੋਬਲਮ ਖੜੀ ਹੋ ਗਈ ਸੀਗੀ, ਇੱਕ ਪਹਿਲਾਂ ਦੀ ਗੱਲ ਆ ਜੀ, ਉਦੋਂ ਸੀਐਮ ਸਾਹਿਬ ਨੇ ਬਹੁਤ ਸਾਨੂੰ, ਕਿਉਂਕਿ ਹੌਸਲਾ ਹੁੰਦਾ ਜਦੋਂ ਪਿੰਡ ਤੇ ਭੀੜ ਪਈ ਹੋਵੇ ਨਾ, ਸਾਡੇ ਪਿੰਡ ਦੇ ਤੇ ਪਿੰਡ ਦੇ ਉੱਤੇ ਪਰਚਾ ਹੋ ਗਿਆ, ਤੇ ਜਦੋਂ ਕੋਈ ਬੰਦਾ ਹੌਸਲਾ ਦੇਵੇ ਮਾੜੇ ਟਾਈਮ ਦੇ ਵਿੱਚ, ਉਹ ਬੰਦੇ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਸੋ ਮਾਨ ਸਾਹਿਬ, ਸਾਡਾ ਪਿੰਡ ਸਾਰੇ ਹੀ ਤੁਹਾਡਾ ਇਸ ਕਰਕੇ ਸਤਿਕਾਰ ਕਰਦਾ ਕਿ ਤੁਸੀਂ ਸਾਡੇ ਉਸ ਮਾੜੇ ਸਮੇਂ ਦੇ ਵਿੱਚ ਸਾਡੇ ਨਾਲ ਖੜੇ ਸੀਗੇ। ਉਸ ਤੋਂ ਬਾਅਦ ਕਿਉਂਕਿ ਪਾਰਟੀ 'ਚ ਬਹੁਤ ਟਾਈਮ ਤੋਂ ਇਕੱਠੇ ਕੰਮ ਕਰਦੇ ਰਹੇ ਹਾਂ ਪਹਿਲਾਂ, ਫੇਰ ਫੇਰ ਜਦੋਂ ਸਾਡੇ ਸੁਸਾਇਟੀ ਦਾ ਰੌਲਾ ਪਿਆ, ਕੋਆਪਰੇਟਿਵ ਸੁਸਾਇਟੀ ਦਾ, ਪਹਿਲੀ ਵਾਰ ਹੋਇਆ ਸੀ ਕਿ ਪਿੰਡ ਦੀ ਗਲੀ ਦੇ ਵਿੱਚ ਮਾਨ ਸਾਹਿਬ ਨੇ ਸਾਡੇ ਨਾਲ ਧਰਨਾ ਲਾਇਆ ਸੀਗਾ, ਬਕਾਇਦਾ ਦੋ ਘੰਟੇ ਉੱਥੇ ਪੂਰਾ ਸਾਨੂੰ ਹੌਸਲਾ ਵੀ ਦੇ ਕੇ ਗਏ, ਕਿਉਂਕਿ ਵਿਰੋਧੀਆਂ ਨੇ ਧੱਕਾ ਕੀਤਾ ਸੀ ਤੇ ਉਹ ਧੱਕੇ ਦਾ ਜਵਾਬ ਵੀ ਸੀਐਮ ਸਾਹਿਬ ਪੂਰਾ ਦੇ ਕੇ ਗਏ। ਉਦੋਂ ਵੀ ਸਾਨੂੰ ਮਾਣ ਹੋਇਆ ਕਿ ਹਾਂ, ਸਾਡੇ ਨਾਲ ਸਾਡਾ ਲੀਡਰ ਖੜਦਾ। ਸੋ ਇਸ ਕਰਕੇ ਸਾਨੂੰ ਪੂਰੀ ਉਮੀਦ ਸੀ ਕਿ ਜਦੋਂ ਕਿਤੇ, ਕਿਉਂਕਿ ਪਤਾ ਸਾਨੂੰ ਯਕੀਨ ਇਸ ਗੱਲ ਦਾ ਸੀਗਾ ਕਿ ਅਸੀਂ ਸਾਡੇ ਇਸ ਲੀਡਰ ਨੂੰ ਸੀਐਮ ਬਣਾਉਣਾ ਹੀ ਬਣਾਉਣਾ, ਕਿਉਂਕਿ ਲੋਕਾਂ ਦਾ ਪਿਆਰ ਨਾਲ ਸੀ, ਲੋਕਾਂ ਦਾ ਸਤਿਕਾਰ ਨਾਲ ਸੀ। ਤੇ ਅੱਜ ਖੁਸ਼ੀ ਇਸ ਗੱਲ ਦੀ ਕਿ ਸੀਐਮ ਬਣ ਕੇ ਸਾਡੇ ਦੇ ਵਿੱਚ ਭਗਵੰਤ ਸਿੰਘ ਜੀ ਮਾਨ ਪਹੁੰਚੇ ਨੇ। ਇਸ ਕਰਕੇ ਇੱਕ ਵਾਰ ਜ਼ੋਰਦਾਰ ਤਾੜੀਆਂ ਸਾਰੇ ਇਲਾਕੇ ਵੱਲੋਂ ਮਾਨ ਸਾਹਿਬ ਲਈ। ਜੋ ਸੀਐਮ ਤਾਂ ਚਲੋ ਹੁਣ ਬਣੇ ਨੇ, ਪਰ ਆਪਣੇ ਬੰਦਿਆਂ ਨਾਲ ਲੀਡਰ ਦੇ ਤੌਰ ਤੇ ਖੜਦੇ ਨੇ। ਇਸ ਕਰਕੇ ਨਾਲ ਮੈਂ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਨੇ ਪਹਿਲਾਂ ਵੀ ਸਾਡੇ ਪਿੰਡ ਆਏ ਨੇ, ਸਾਡੇ ਪਿੰਡ ਨੂੰ ਮਾਣ ਬਖਸ਼ਿਆ, ਪੱਚੀ ਲੱਖ ਰੁਪਈਆ ਸਾਡੇ ਪਿੰਡ ਨੂੰ ਗ੍ਰਾਂਟ ਦੇ ਕੇ ਗਏ ਨੇ ਹਰਪਾਲ ਚੀਮਾ ਜੀ। ਤੇ ਬਕਾਇਦਾ ਜਿੰਨਾ ਚਿਰ ਲੱਗੀ ਨਹੀਂ ਉਨਾ ਟਾਈਮ ਉਸ ਦਾ ਪੂਰਾ ਲੈਂਦੇ ਵੀ ਰਹੇ ਰਿਵਿਊ ਤੇ ਲੱਗਣੀ ਚਾਹੀਦੀ ਹੈ, ਤੁਹਾਡੇ ਪਿੰਡ ਦਾ ਫਾਇਦਾ ਹੋਣਾ ਚਾਹੀਦਾ ਇਸ ਦਾ। ਤੇ ਜੇ ਕਹੀਏ ਕਿ ਇਮਾਨਦਾਰੀ ਵਾਲੀ ਗੱਲ ਉਹ ਸਾਡੀ ਸਰਕਾਰ ਨੇ ਸਾਬਤ ਕਰਤੀ ਆ ਕਿ ਨਾ ਤਾਂ ਕਿਸੇ ਨੂੰ ਖਾਣ ਦੇਣਾ ਤੇ ਨਾ ਖਾਣਾ ਨਾ ਖਾਣ ਦੇਣਾ। ਇਹ ਗੱਲ ਸਾਡੀ ਸਰਕਾਰ ਨੇ ਸਾਬਤ ਕਰਤੀ ਹੈ। ਸਾਨੂੰ ਮਾਣ ਆ ਉਸ ਗੱਲ ਦਾ ਕਿ ਪਹਿਲੇ ਦਿਨੋਂ ਉਸ ਪਾਰਟੀ ਨਾਲ ਜੁੜੇ, ਉਹਨਾਂ ਲੋਕਾਂ ਨਾਲ ਜੁੜੇ, ਉਹਨਾਂ ਨੂੰ ਆਪਦਾ ਲੀਡਰ ਮੰਨਿਆ ਜਿਹੜੇ ਦਿਲੋਂ ਪੰਜਾਬ ਨੂੰ ਪਿਆਰ ਕਰਦੇ ਸੀ, ਤੇ ਫਿਰ ਦਿਲੋਂ ਪੰਜਾਬ ਨੇ ਪਿਆਰ ਕਰਕੇ ਉਹਨਾਂ ਨੂੰ ਉਹ ਮਾਣ ਬਖਸ਼ਿਆ। ਮਾਨ ਸਾਹਿਬ, ਸਾਡੀਆਂ ਕੁਝ ਮੰਗਾਂ ਨੇ ਜੋ ਅਸੀਂ ਚਾਹੁੰਦੇ ਹਾਂ। ਦੇਖੋ, ਢੁੱਡੀਕੇ ਇਤਿਹਾਸਕ ਪਿੰਡ ਆ, ਤੁਸੀਂ ਸ਼ਾਇਦ ਮੇਰੇ ਤੋਂ ਵੱਧ ਜਾਣਦੇ ਹੋਵੋਗੇ ਕਿਉਂਕਿ ਤੁਸੀਂ ਮੈਨੂੰ ਚੇਤੇ ਇੱਕ ਵਾਰ ਤੁਸੀਂ ਗਰਾਊਂਡ 'ਚ ਬੈਠ ਕੇ ਵੀ ਮੁੜ ਗਏ ਸੀਗੇ ਬਿਨਾਂ ਕਿਸੇ ਨੂੰ ਮਿਲੇ, ਕਾਫੀ ਟਾਈਮ ਪਹਿਲਾਂ ਦੀ ਗੱਲ ਆ। ਉਹ ਅੱਜ ਵੀ ਮੁੰਡੇ ਖੇਡਾਂ ਵਾਲੇ ਯਾਦ ਕਰਦੇ ਨੇ ਹਾਕੀ ਪਲੇਅਰ ਜਿਹੜੇ, ਤੇ ਸਾਡੇ ਕੋਲ ਮਾਨ ਸਾਹਿਬ ਆ ਕੇ ਸਾਨੂੰ ਗੱਲਾਂ ਬਾਤਾਂ ਸੁਣਾ ਕੇ ਤੇ ਗਰਾਊਂਡ 'ਚ ਬੈਠ ਕੇ ਮੁੜ ਗਏ ਸੀ ਬੜੇ ਸਿੰਪਲ ਤਰੀਕੇ ਨਾਲ। ਸੋ ਸਾਨੂੰ ਇਹ ਆਸ ਆ ਪੂਰੀ ਕਿ ਇਤਿਹਾਸਕ ਪਿੰਡ ਲਾਲਾ ਲਾਜਪਤ ਰਾਏ ਦਾ ਪਿੰਡ ਆ, ਗਦਰੀ ਬਾਬਿਆਂ ਦਾ ਪਿੰਡ ਆ, ਬਾਰਾਂ ਗਦਰੀ ਬਾਬੇ ਹੋਏ ਨੇ ਇਸ ਨਗਰ ਦੇ। ਜੇ ਸ਼ਹੀਦ ਕਹਿ ਦਈਏ ਨਾ ਕਿਸੇ ਇੱਕ ਪਿੰਡ 'ਚ ਇੱਕ ਸ਼ਹੀਦ ਹੋਵੇ ਤਾਂ ਉਹ ਪਿੰਡ ਕਿੱਥੋਂ ਤੋਂ ਕਿੱਥੇ ਜਾਂਦਾ। ਸਾਡੇ ਬਾਰਾਂ ਸ਼ਹੀਦ ਹੋਏ ਆ ਜੀ। ਤੇ ਅਸੀਂ ਇਹ ਚਾਹੁੰਦੇ ਆ ਕਿ ਜਿਵੇਂ ਆਪਾਂ ਚਾਹੁੰਦੇ ਆ ਕਿ ਟੂਰਿਸਟ ਡੈਸਟੀਨੇਸ਼ਨ ਬਣਾਈਏ ਢੁੱਡੀਕਿਆਂ ਨੂੰ, ਕਿ ਲੋਕੀ ਇਤਿਹਾਸ ਨੂੰ ਇੰਨਾ ਕੁ ਉਜਾਗਰ ਕਰੀਏ ਕਿ ਲੋਕੀ ਦੂਰੋਂ ਦੂਰੋਂ ਢੁੱਡੀਕਿਆਂ ਨੂੰ ਦੇਖਣ ਆਇਆ ਕਰਨ। ਹੁਣ ਕੱਲ੍ਹ ਵੀ ਇੱਕ ਛੋਟੀ ਉਦਾਹਰਨ ਆ, ਸਾਡੇ ਕੈਨੇਡਾ ਤੋਂ ਐਮਐਲਏ ਸਾਹਿਬ ਰਹੇ ਨੇ, ਆਪਣਾ ਪਿੱਛੇ ਕੰਢੇ ਵੀ ਦੋ ਵਾਰ ਰਹੇ ਨੇ, ਉਹ ਆਏ ਕੱਲ੍ਹ ਪਿੰਡ। ਜਦੋਂ ਉਹਨਾਂ ਨੂੰ ਪਿੰਡ ਦੇ ਇਤਿਹਾਸ ਤੋਂ ਜਾਣੂ ਕਰਾਇਆ, ਹਾਲਾਂਕਿ ਉਹਨਾਂ ਦੀ ਉੱਥੇ ਰਿਸ਼ਤੇਦਾਰੀ ਹੈ, ਤੇ ਉਹ ਵਾਕ ਰਹਿ ਗਏ ਕਿ ਯਾਰ ਇਹ ਇਤਿਹਾਸ ਲੋਕਾਂ ਤੱਕ ਪਹੁੰਚਿਆ ਕਿਉਂ, ਪਹੁੰਚਣਾ ਚਾਹੀਦਾ ਜੀ। ਅਸੀਂ ਆਸ ਰੱਖਦੇ ਹਾਂ ਕਿ ਇਹਨੂੰ ਟੂਰਿਸਟ ਡੈਸਟੀਨੇਸ਼ਨ ਬਣਾਈਏ। ਕੁਛ ਸਾਡੀਆਂ ਮੰਗਾਂ ਨੇ ਜੋ ਸਾਡੇ ਸਰਪੰਚ ਸਾਹਿਬ ਦਰਸ਼ਵੀਰ ਸਿੰਘ ਜੀ ਉਹ ਤੁਹਾਡੇ ਨਾਲ ਸਾਂਝੀਆਂ ਕਰਨਗੇ ਜੀ। ਤੇ ਤੁਹਾਡੇ ਪੁਰਾਣੇ ਮਿੱਤਰ ਵੀ ਨੇ ਸਾਡੇ ਕੋਲ ਨਾਲ ਬੈਠੇ ਬੀਬੀ ਅਰਸ਼ੀ ਜੀ। ਤੇ ਜਿੱਥੇ ਆਪਾਂ ਮਾਨ ਸਾਹਿਬ ਜਿੱਥੇ ਬੈਠੇ ਆ, ਸਾਡੇ ਐਮਐਲਏ ਸਾਹਿਬ ਇੱਥੇ ਪੜ੍ਹੇ ਨੇ ਜੀ ਇਸੇ ਕਾਲਜ ਦੇ ਵਿੱਚ, ਇਹਨਾਂ ਦੀਆਂ ਵੀ ਬਹੁਤ ਯਾਦਾਂ ਨੇ ਇਸ ਕਾਲਜ ਦੇ ਨਾਲ ਜੁੜੀਆਂ ਹੋਈਆਂ। ਸੋ ਬੜਾ ਲੰਮਾ ਮੈਂ ਸਮਾਂ ਨਹੀਂ ਲੈਂਦਾ ਜੀ ਤੁਹਾਡਾ, ਤੇ ਸਿਰਫ ਇਹ ਮਾਣ ਆ ਸਾਨੂੰ ਕਿ ਸਾਡਾ ਆਦਰ ਮਾਣ ਪੂਰਾ ਕਰਕੇ ਜਾਊਂਗੇ ਜੀ ਪਿੰਡ ਦਾ। ਹੁਣ ਮੈਂ ਸਾਡੇ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਤੁਹਾਡੇ ਕੋਲ ਰੱਖਣਗੇ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਅਸੀਂ ਢੁੱਡੀਕੇ ਨਗਰ ਵਿਖੇ ਪਹੁੰਚਣ ਤੇ welcome ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ, ਤੇ ਉਹਨਾਂ ਦੇ ਨਾਲ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਨਾਲ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਤੇ ਨਾਲ ਹਲਕਾ ਬਾਘਾ ਪੁਰਾਣਾ ਤੋਂ ਐਮਐਲਏ ਸਰਦਾਰ ਅਮਰਪਾਲ ਸਿੰਘ ਜੀ ਸੁਖਾਨੰਦ ਤੇ ਨਾਲ ਸਾਡੇ ਮੋਗਾ ਤੋਂ ਐਮਐਲਏ ਅਮਨਦੀਪ ਕੌਰ ਜੀ ਅਰੋੜਾ ਤੇ ਉਹਨਾਂ ਦੇ ਨਾਲ ਜਿੰਨੇ ਵੀ ਪਾਰਟੀ ਦੇ ਵਲੰਟੀਅਰ ਜਾਂ ਜਿੰਨੀ ਵੀ ਟੀਮ ਪਹੁੰਚੀ ਆ, ਅਸੀਂ ਉਹਨਾਂ ਦਾ ਗਦਰੀ ਬਾਬਿਆਂ ਦੇ, ਲਾਲਾ ਲਾਜਪਤ ਰਾਏ ਜੀ ਦੇ ਤੇ ਸ਼ਹੀਦਾਂ ਦੀ ਧਰਤੀ ਢੁੱਡੀਕੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਮੇਥੋਂ ਪਹਿਲਾਂ ਬਾਈ ਨੇ ਦੱਸਿਆ ਕਿ ਢੁੱਡੀਕੇ ਧਰਤੀ ਪਵਿੱਤਰ ਧਰਤੀ ਆ। ਜਦੋਂ ਦੇਸ਼ ਦੀ ਆਜ਼ਾਦੀ ਮੌਕੇ ਜਿੱਥੋਂ ਇੱਕ ਲਹਿਰ ਚੱਲਦੀ ਹੁੰਦੀ ਸੀ ਢੁੱਡੀਕਿਆਂ ਦੀ ਧਰਤੀ ਦੇ ਉੱਤੋਂ, ਜਿਹੜੀ ਉਹ ਲਹਿਰ ਚੱਲਦੀ ਸੀ, ਉੱਥੇ ਬੈਠ ਕੇ ਮੀਟਿੰਗਾਂ ਹੁੰਦੀਆਂ ਸੀ ਸਾਡੇ ਗਦਰੀ ਬਾਬਿਆਂ ਦੀਆਂ। ਲਾਲਾ ਲਾਜਪਤ ਰਾਏ ਜੀ ਜਿਨ੍ਹਾਂ ਦਾ ਜਨਮ ਹੋਇਆ ਢੁੱਡੀਕਿਆਂ ਦੀ ਧਰਤੀ ਦੇ ਉੱਤੇ, ਤੇ ਫੇਰ ਉਹ ਗਦਰ ਲਹਿਰ ਦੀਆਂ ਮੀਟਿੰਗਾਂ ਦੇ ਵਿੱਚੋਂ ਉਹਨਾਂ ਮੀਟਿੰਗਾਂ ਤੋਂ ਇੰਸਪਾਇਰ ਹੋ ਕੇ ਭਗਤ ਸਿੰਘ ਹੋਣੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਸ਼ਹਾਦਤਾਂ ਦਿੱਤੀਆਂ ਤੇ ਜਿਹੜੀ ਆਜ਼ਾਦੀ ਦਾ ਆਪਾਂ ਨਿੱਘ ਮਾਣ ਰਹੇ ਆ, ਉਹ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਆ। ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਧਰਮਕੋਟ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਢੋਸ ਉਹ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਨਾਲ ਦੀ ਨਾਲ ਸਾਡੇ ਜਿਵੇਂ ਜਦੋਂ ਮੈਂ ਸਰਪੰਚ ਨਹੀਂ ਬਣਿਆ ਸੀਗਾ, ਦੋ ਹਜ਼ਾਰ ਤੇਰਾਂ ਤੋਂ ਅਸੀਂ ਪਾਰਟੀ ਦੇ ਨਾਲ ਜੁੜੇ, ਉਦੋਂ ਇਸ ਕਰਕੇ ਹੀ ਜੁੜੇ ਸੀਗੇ ਬਈ ਸਾਡੀ ਸੋਚ ਜਿਨ੍ਹਾਂ ਦੇ ਨਾਲ ਸਾਡੀ ਸੋਚ ਮੇਲ ਖਾਂਦੀ ਆ, ਉਹੋ ਜਿਹੇ ਲੀਡਰ ਸਾਨੂੰ ਮਿਲਣ ਲੱਗ ਗਏ ਸੀਗੇ। ਤੇ ਫਿਰ ਜਦੋਂ ਸਰਦਾਰ ਭਗਤ ਸਿੰਘ ਜੀ ਦੇ ਜਨਮ ਸਥਾਨ ਦੇ ਉੱਤੋਂ ਆਪਣੇ ਮਾਨ ਸਾਹਿਬ ਨੇ ਸਹੁੰ ਖਾ ਕੇ ਜਿਹੜੇ ਆਪਣੇ ਰਾਜਨੀਤੀ ਦੀ ਸ਼ੁਰੂਆਤ ਕੀਤੀ ਤੇ ਆਪਣੇ ਜਿਹੜਾ ਸਰਕਾਰ ਦੇ ਮੁੱਢ ਬੰਨਿਆ, ਉਹ ਸਾਨੂੰ ਬਹੁਤ ਪ੍ਰਭਾਵਿਤ ਕਰਦੇ, ਕਿਉਂਕਿ ਸਾਨੂੰ ਹਮੇਸ਼ਾ ਹੀ ਲੱਗਦਾ ਕਿਉਂਕਿ ਸਾਥੋਂ ਪਹਿਲਾਂ ਜਿਹੜੀਆਂ ਪੰਚਾਇਤਾਂ ਰਹੀਆਂ ਉਹਨਾਂ ਨੇ ਵੀ ਸਰਕਾਰਾਂ ਤੱਕ ਅਪਰੋਚ ਕਰਕੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਇੱਥੇ ਇਸ ਧਰਤੀ ਦੇ ਉੱਤੇ ਪਹੁੰਚਦੇ ਰਹੇ ਆ। ਤੇ ਸਾਡਾ ਸੁਪਨਾ ਸੀ ਵੀ ਅਸੀਂ ਇਹੋ ਜਿਹੇ ਲੀਡਰ ਦੇ ਨਾਲ ਜੁੜੀਏ ਜਿਹੜਾ ਸ਼ਹੀਦਾਂ ਦਾ ਸਤਿਕਾਰ ਕਰਦਾ ਹੋਵੇ। ਤੇ ਜਦੋਂ ਉਹ ਸਾਨੂੰ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਮਾਨ ਜੀ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਿੱਛੇ ਜੇ ਸ਼ਹੀਦਾਂ ਦੀਆਂ ਧਰਤੀਆਂ ਨੂੰ ਅਸੀਂ ਸੁਣਦੇ ਆ ਰਹੇ ਹਾਂ ਬਈ ਮਾਨ ਸਾਹਿਬ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਆ, ਜਿਵੇਂ ਕਰਤਾਰ ਸਿੰਘ ਜੀ ਸਰਾਭਾ, ਉਹਨਾਂ ਦੇ ਪਿੰਡ ਦੇ ਵਿੱਚ ਮਾਨ ਸਾਹਿਬ ਜੀ ਨੇ ਪਿੱਛੇ ਆਏ ਸੀਗੇ ਤੇ ਅੜਤਾਲੀ ਕਰੋੜ ਦੀ ਗ੍ਰਾਂਟ ਪਾਸ ਕੀਤੀ ਸੀ। ਜਿਵੇਂ ਮਾਨ ਸਾਹਿਬ ਸਾਡੇ ਪਿੰਡ ਦੇ ਸ਼ਹੀਦਾਂ ਦੀ ਗੱਲ ਕਰੀਏ ਤਾਂ ਲਾਲਾ ਲਾਜਪਤ ਰਾਏ ਜੀ ਤੇ ਉਹਨਾਂ ਦੇ ਨਾਲ ਗਦਰੀ ਬਾਬੇ, ਜਿਨ੍ਹਾਂ ਚੋਂ ਬਾਬਾ ਈਸ਼ਰ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਵੀ ਹੋਈ ਤੇ ਬਾਬਾ ਪਾਖਰ ਸਿੰਘ ਜੀ ਨੇ ਤੇਈ ਸਾਲ ਕਾਲੇ ਪਾਣੀਆਂ ਦੀ ਸਜ਼ਾ ਕੱਟੀ ਤੇ ਅਨੇਕਾਂ ਹੀ ਨੰਬਰਦਾਰੀਆਂ ਉਸ ਟਾਈਮ ਦੇ ਵਿੱਚ ਭੰਗ ਹੋਈਆਂ। ਤੇ ਅਸੀਂ ਚਾਹੁੰਦੇ ਆ ਵੀ ਉਹ ਸ਼ਹੀਦਾਂ ਦੀ ਧਰਤੀ ਇੱਕ ਮਾਡਲ ਪਿੰਡ ਦੇ ਰੂਪ ਦੇ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ ਢੁੱਡੀਕਿਆਂ ਦੀ ਧਰਤੀ ਨੂੰ। ਵੈਸੇ ਸਰ ਪਿਛਲੀਆਂ ਸਰਕਾਰਾਂ ਨੇ ਇਹ ਕਾਲਜ ਦਿੱਤਾ, ਇਹ ਹਸਪਤਾਲ ਦਿੱਤਾ, ਪਰ ਜੇ ਪਿੰਡ ਦੀ ਡਿਵੈਲਪਮੈਂਟ ਦੇਖਣੀ ਹੋਵੇ ਤਾਂ ਪਿੰਡ ਦੀ ਡਿਵੈਲਪਮੈਂਟ ਦੇ ਵਿੱਚ ਪਿਛਲੇ ਦਸ ਦਸ ਸਾਲਾਂ ਤੋਂ ਅਸੀਂ ਕਿਤੇ ਨਾ ਕਿਤੇ ਪਿਛੜ ਗਏ ਹਾਂ ਜੀ, ਜਿਹਦੇ ਵਿੱਚ ਸੀਵਰੇਜ ਦੀ ਸਾਡੀ ਸਾਰਿਆਂ ਤੋਂ ਵੱਡੀ ਪ੍ਰੋਬਲਮ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ ਚਾਰ ਪੰਜ ਛੱਪੜ ਆ, ਉਹਨਾਂ ਵਿੱਚ ਹੀ ਸਾਡੇ ਸਾਰੇ ਪਿੰਡ ਦਾ ਪਾਣੀ ਜਾਂਦਾ ਵਾ। ਉਸ ਤੋਂ ਬਾਅਦ ਡਰੇਨੇਜ ਦਾ ਸਿਸਟਮ ਜਾਂ ਸੀਵਰੇਜ ਉੱਧਰ ਪਾਣੀ ਨਹੀਂ ਜਾਂਦਾ ਤੇ ਉਹ ਛੱਪੜਾਂ ਦੇ ਉੱਤੇ ਹੀ ਅਸੀਂ ਨਿਰਭਰ ਕਰਦੇ ਹਾਂ। ਤੇ ਇਸ ਸਾਲ ਤੁਹਾਨੂੰ ਪਤਾ ਜਿਵੇਂ ਬਾਰਿਸ਼ਾਂ ਬਹੁਤ ਜ਼ਿਆਦਾ ਸੀ ਤੇ ਉਹ ਬਦਕਿਸਮਤੀ ਦੇ ਨਾਲ ਉਹ ਛੱਪੜ ਵੀ ਕਈ ਗਰੀਬ ਘਰਾਂ ਦੇ ਵਿੱਚ, ਉਹਨਾਂ ਦੇ ਗਰੀਬ ਘਰਾਂ ਦੇ ਘਰ ਨਾਲ ਲੱਗਦੇ ਆ। ਤੇ ਇਸ ਵਾਰੀ ਜਦੋਂ ਉਹ ਛੱਪੜ ਭਰੇ ਤਾਂ ਸਾਨੂੰ ਸਾਡੇ ਦਿਲ ਤੇ ਸਾਨੂੰ ਪਤਾ ਕੀ ਬੀਤਦੀ ਸੀ ਵੀ ਜਦੋਂ ਘਰਾਂ ਦੇ ਵਿੱਚ ਪਾਣੀ ਚਲਿਆ ਜਾਂਦਾ ਸੀ, ਉਹਦੇ ਨਾਲ ਬਹੁਤ ਉਹਨਾਂ ਘਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸਾਡੀ ਮਾਨ ਸਾਹਿਬ ਇੱਕੋ ਇੱਕ ਮੰਗ ਆ ਸਾਡੇ ਪਿੰਡ ਦੀ, ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸੀਵਰੇਜ ਪਾਉਣ ਦੇ ਸਮੇਂ ਜਿਹੜਾ ਉਹ ਟੁੱਟ ਭੱਜ ਗਲੀਆਂ ਦੀ ਹੁੰਦੀ ਆ ਉਹਨਾਂ ਦੇ ਵਿੱਚ ਇੰਟਰਲੌਕ, ਤੇ ਨਾਲ ਦੀ ਨਾਲ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪਿੰਡ ਦੇ ਵਿੱਚ ਆਏ ਸੀਗੇ ਉਸ ਟਾਈਮ ਹੀ ਇਹ ਜਿਹੜੇ ਪੀਣ ਵਾਲੀ ਪਾਣੀ ਦੀ ਪਾਈਪਲਾਈਨ ਆ ਉਸ ਟਾਈਮ ਹੀ ਪਈ ਸੀ। ਉਸ ਤੋਂ ਬਾਅਦ ਅੱਜ ਤੱਕ ਉਹ ਪਾਈਪਲਾਈਨ ਨਹੀਂ ਪਈ ਤੇ ਉਹ ਬਹੁਤ ਖਸਤਾ ਹਾਲਤ ਹੋ ਚੁੱਕੀ ਆ। ਭਾਵੇਂ ਕਿ ਐਮਐਲਏ ਸਾਹਿਬ ਨੇ ਸਾਨੂੰ ਨਵਾਂ ਬੋਰ ਕਰਾਉਣ ਵਾਸਤੇ ਪੰਜ ਲੱਖ ਦੀ ਗ੍ਰਾਂਟ ਦਿੱਤੀ ਸੀ, ਅਸੀਂ ਉਹ ਬੋਰ ਤਾਂ ਕਰਾਤਾ, ਸਾਢੇ ਪੰਜ ਸੌ ਛੇ ਸੌ ਫੁੱਟ ਵਾਲਾ ਬੋਰ ਤਾਂ ਕਰਾਤਾ। ਹਾਂਜੀ, ਬਸ ਜੀ ਇਹੀ ਆ ਬਈ ਸਾਡੇ ਸੀਵਰੇਜ ਸਿਸਟਮ ਤੇ ਨਾਲ ਜਿਹੜਾ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਬਹੁਤ ਲੰਮੇ ਟਾਈਮ ਤੋਂ ਪਈਆਂ ਹੋਈਆਂ ਉਹ ਤੇ ਹਾਂਜੀ ਉਹ ਸਾਰਾ ਅਸੀਂ ਬਜਟ ਬਣਾਇਆ ਹੋਇਆ ਜੀ। ਸਾਨੂੰ ਬਹੁਤ ਆਸ ਆ ਜੀ, ਸਾਨੂੰ ਬਹੁਤ ਆਸ ਆ। ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ, ਸਾਨੂੰ ਇਹੀ ਆਸ ਸੀ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਬਹੁਤ ਨੇਕ ਸੁਭਾਅ ਦੇ ਸਾਨੂੰ ਐਮਐਲਏ ਸਾਹਿਬ ਮਿਲੇ ਆ ਤੇ ਸਾਡੀ ਹਰੇਕ ਮੰਗ ਨੂੰ ਪਹਿਲ ਦੇ ਆਧਾਰ ਤੇ ਮੰਗ ਕੇ ਸਾਡੇ ਸਾਰੇ ਹੱਲ ਕਰਦੇ ਆ ਜੀ। ਤੇ ਬਾਕੀ ਮੈਂ ਜ਼ਿਆਦਾ ਲੰਮਾ ਸਮਾਂ ਨਾ ਲੈਂਦਾ ਹੋਇਆ, ਥੋੜੇ ਜਿਹੇ ਥੋੜੇ ਜਿਹੇ ਨਰਵਸ ਆ, ਨਵੇਂ ਆ ਜੀ, ਹੌਲੀ ਹੌਲੀ ਸਿੱਖਾਂਗੇ ਜੀ। ਬਹੁਤ ਧੰਨਵਾਦ ਜੀ। ਹਾਂਜੀ, ਤੇ ਤੁਸੀਂ ਆਪਦੇ ਆ ਜੀ ਤਾਂਹੀਓ ਲੈ ਲਿਆ ਜੀ।
ਅਹ ਸਤਿਕਾਰਯੋਗ ਸਾਡੇ ਸੀਐਮ ਸਾਹਿਬ,
ਮੈਨੂੰ ਮੈਨੂੰ ਫੜਾਓ, ਉਹ ਮੈਨੂੰ ਫੜਾ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸ਼ਹੀਦਾਂ ਦੀ ਧਰਤੀ, ਸਾਹਿਤਕਾਰਾਂ ਦੀ ਧਰਤੀ ਔਰ ਦੇਸ਼ ਭਗਤਾਂ ਦੀ ਧਰਤੀ ਢੁੱਡੀਕੇ। ਅੱਜ ਢੁੱਡੀਕੇ ਜਾ ਕੇ ਪੰਜਾਬ ਕੇਸਰੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਲਾਲਾ ਲਾਜਪਤ ਰਾਏ ਜੀ, ਉਹਨਾਂ ਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ। ਗਦਰੀ ਬਾਬਿਆਂ ਦੀ ਧਰਤੀ ਤੇ ਆ ਕੇ ਯਾਦ ਕਰਕੇ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮੱਤ ਬਖਸ਼ੀ ਦਾਤਿਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਪਈਏ, ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ। ਬੜਾ ਭਾਰੀ ਇਕੱਠ ਹੈ, ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣ ਜ਼ਿਆਦਾ। ਅਸਲ 'ਚ ਮੰਗਣਾ ਸਰਪੰਚ ਸਾਹਿਬ ਨੇ, ਅਸਲ ਕੇ ਨਵੇਂ ਸਰਪੰਚ ਨੇ, ਇੰਨੇ ਚਿਰ ਤਾਂ ਪੰਜਾਹ ਮੰਗਾਂ ਗਿਣ ਦਿੰਦੇ ਭਾਵੇਂ। ਉਹ ਛੱਪੜ ਪਤਾ ਨਹੀਂ ਕਿੱਧਰ ਨੂੰ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ। ਸਿੱਧਾ ਕਹੋ ਜੀ ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ, ਆਪਾਂ ਦੇ ਦੇਣੇ, ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ। ਸਿੱਧੀ ਜੀ ਗੱਲ, ਮਹੀਨੇ ਚ ਤਾਂ ਬਹੁਤ ਮੰਗਾਂ ਹੋ ਜਾਂਦੀਆਂ, ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ। ਲੈ ਮੈਨੂੰ ਫੜਾਓ, ਲਿਆਓ ਜੀ, ਲਿਆਓ ਮੈਨੂੰ। ਆ ਲੈ, ਆ ਲੈ, ਮੰਗ ਪੱਤਰ ਨਹੀਂ ਹਜੇ ਤੱਕ ਬਣਾਇਆ ਇਹਨਾਂ ਨੇ। ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ ਕੋਈ ਨਹੀਂ, ਮੈਂ ਵੀ ਨਵਾਂ ਹੀ ਹਾਂ। ਪਾਈਪਲਾਈਨ, ਮੈਂ ਜਦੋਂ ਬੱਸ ਅੱਡੇ ਤੋਂ ਮੁੜਿਆ ਸੱਜੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ, ਉੱਥੇ ਮੈਂ ਗੱਡੀ ਖੜਾ ਲਈ ਤਾਂ ਉੱਥੇ ਬਜ਼ੁਰਗ ਖੜੇ ਸੀ, ਉਹ ਕਹਿੰਦੇ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ। ਮੈਂ ਕਿਹਾ ਵੀ ਉਹਨਾਂ ਨੇ ਭਾਵੇਂ ਮੰਗ ਰੱਖੀ ਹੋਵੇ ਨਾ ਹੋਵੇ, ਇਹ ਮੈਂ ਅੱਜ ਅਨਾਉਂਸ ਕਰ ਦੇਣਾ, ਸੀਵਰੇਜ ਦਾ ਕੰਮ ਤਾਂ ਤੁਹਾਡਾ ਹੋ ਗਿਆ, ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਉਹੀ ਫਿਰ ਘਰੇਲੂ ਗੰਦੇ ਪਾਣੀ ਦੀ ਵਿਗਿਆਨਿਕ ਇਕੱਤਰਤਾ ਤੇ ਨਿਕਾਸੀ ਉਸ ਵਿੱਚ ਹੀ ਆ ਗਈ ਹਨਾ, ਪਾਣੀ ਨਾਲ ਸੰਬੰਧਿਤ, ਮੀਂਹ ਦਾ ਪਾਣੀ ਹਨਾ, ਫੇਰ ਛੱਪੜ, ਫੇਰ ਅੱਛਾ ਪੂਰੀ ਕਿਤਾਬ ਹੀ ਬਣਾ ਰੱਖੀ ਹੈ। ਲੈ ਗਾਹਾਂ ਵਾਲਾ ਪੰਨਾ, ਨਕਸ਼ੇ ਵੀ ਬਣਾ ਰੱਖੇ ਆ, ਪਰ ਬਣਾਏ ਸੀਵਰੇਜ ਦੀ ਹੈ। ਹੋਰ ਕਾਹਦੇ ਵਾਸਤੇ ਚਾਹੀਦਾ? ਇਕੱਲਾ ਪਾਣੀ ਪਾਣੀ ਦਿਖੀ ਜਾਂਦਾ ਮੈਨੂੰ ਤਾਂ, ਹੋਰ ਕਾਹਦੇ ਵਾਸਤੇ? ਗਰਾਊਂਡ, ਅੱਛਾ ਅੰਗਰੇਜ਼ੀ ਚ ਵੀ ਬਣਾ ਰੱਖਿਆ, ਨਾਵਲ ਵਾਲਿਆਂ ਦਾ ਪਿੰਡ ਹੈ ਨਾ।
ਮੈਂ ਸਮਝ ਗਿਆ, ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ। ਇਹ ਵੈਸੇ ਵੀ ਆਪਾਂ ਇਹ ਸਾਰੇ ਪਿੰਡਾਂ 'ਚ ਇਹ ਕੰਮ ਕਰ ਰਹੇ ਹਾਂ, ਪਰ ਜੇ ਢੁੱਡੀਕੇ ਤੋਂ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ। ਨਹੀਂ ਨਹੀਂ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਬੜਾ ਵੱਡਾ ਟੂਰਨਾਮੈਂਟ ਹੈ, ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ, ਔਰ ਪਿੰਡ ਹੀ ਨਾਮੀ ਹੈ, ਕਿਉਂਕਿ ਮੇਰੇ ਨਾਲ ਐਮ ਐਲ ਏ ਮੇਰੇ ਆਲੇ ਦੁਆਲੇ ਦੇ ਹਲਕਿਆਂ ਦੇ, ਧਰਮਕੋਟ ਤੋਂ ਐਮ ਐਲ ਏ ਸਾਹਿਬ, ਬਾਘੇ ਪੁਰਾਣੇ ਤੋਂ ਐਮ ਐਲ ਏ, ਮੋਗੇ ਤੋਂ ਐਮ ਐਲ ਏ, ਤੇ ਇੱਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ, ਮਨਜੀਤ ਸਿੰਘ ਬਿਲਾਸਪੁਰ ਸਾਹਿਬ ਨਾਲ ਖੜੇ, ਬਹੁਤ ਸਾਰੇ ਹੋਰ ਪਤਵੰਤੇ ਸੱਜਣ। ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ, ਜਦੋਂ ਮੇਰੇ ਕੋਲ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ, ਤਾਂ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਤਿੰਨੇ ਜਾਣੇ ਇਕੱਠੇ ਸੀ। ਮੈਂ ਕਿਹਾ ਉਹ ਕਿੱਥੇ ਕਿਹੜੇ ਪਿੰਡ 'ਚ ਹੁੰਦੇ ਹੋਏ ਮੌਜੂਦਾ ਤੇ ਸਾਬਕਾ ਇਕੱਠੇ? ਉਹਨਾਂ ਦਾ ਟੱਬਰ ਨਹੀਂ ਇਕੱਠੇ ਹੁੰਦੇ, ਇੱਕ ਦੂਜੇ ਨੇ ਹਰਾਏ ਹੁੰਦੇ, ਭੋਗਾਂ ਤੇ ਜਾਣ ਨੂੰ ਹਟ ਜਾਂਦੇ ਆਪਾਂ ਤਾਂ ਆਪਾਂ ਤਾਂ ਬਰਾਤਾਂ ਹੀ ਚੜ੍ਹਨੋਂ ਹਟ ਜਾਂਦੇ ਉਹਨਾਂ ਦੀਆਂ, ਮੇਰੇ ਵਿਰੁੱਧ ਲੜਿਆ ਸੀ, ਕੋਈ ਨਹੀਂ ਕਦੇ ਫਿਰ। ਪਰ ਪਰ ਮੈਨੂੰ ਚੰਗਾ ਲੱਗਿਆ, ਮੈਂ ਕਿਹਾ ਯਾਰ ਸਾਬਕਾ ਤੇ ਮੌਜੂਦਾ ਇਕੱਠੇ। ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ, ਇੱਥੇ ਸਾਬਕਾ ਪਲੇਅਰ ਖੜੇ ਹੋਣਗੇ, ਮੌਜੂਦਾ ਪਲੇਅਰ ਵੀ ਖੜੇ ਹੋਣਗੇ, ਤੇ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ, ਇਕੱਠੇ ਨੇ ਤਿੰਨੇ। ਇਹ ਗਰਾਊਂਡਾਂ ਚੋਂ ਸਾਨੂੰ ਜੋਤਾਂ ਜਗਦੀਆਂ ਨੇ ਵੀ ਮੈਂ ਵੀ ਐਂ ਬਣੂੰਗਾ, ਮੈਂ ਵੀ ਜੱਫੇ ਲਾਉਂਗਾ, ਮੈਂ ਵੀ ਕੈਂਚੀਆਂ ਮਾਰੂੰਗਾ, ਮੈਂ ਵੀ ਕਬੱਡੀਆਂ ਪਾਉਂਗਾ, ਰੇਡਾਂ ਪਾਉਂਗਾ, ਇੱਥੋਂ ਗੋਲ ਕਰੂੰਗਾ। ਆਹ ਬੜਾ ਵਧੀਆ ਐਸਟ੍ਰੋਟਰਫ ਹਾਕੀ ਦਾ ਮੈਚ ਚੱਲ ਰਿਹਾ। ਸੋ ਬੜਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡ ਇਹੋ ਜਿਹੇ ਹੋਣੇ ਚਾਹੀਦੇ, ਹੋਰ ਵੀ ਵਧੀਆ ਹੋਣੇ ਚਾਹੀਦੇ, ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਉਹ, ਚੂੜਚੱਕ ਦੇਖਿਆ ਉਹ, ਹਨਾ। ਕਈ ਪਿੰਡ ਹੈਗੇ ਨੇ ਇੱਦਾਂ ਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਜਾ ਕੇ ਉੱਥੇ ਦੇਖਿਆ ਉਹ, ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ, ਕਿਉਂਕਿ ਲੋਕਲ ਮੁੰਡਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹੈ, ਹਨਾ, ਕੀ ਕੀ ਉੱਥੇ ਚਾਹੀਦਾ। ਸੋ ਮੈਂ ਜ਼ਿਆਦਾ ਦੇਰ ਲੰਮਾ ਨਹੀਂ ਬੋਲਣਾ, ਪਰ ਮੇਰੀ ਇੱਕ ਜੇ ਬੇਨਤੀ ਕਿਤੇ ਪੁਲਿਸ ਵਾਲੇ ਮੰਨ ਲੈਣਾ, ਹਨਾ, ਜਿਹੜੀ ਸਿਕਿਉਰਿਟੀ ਹੈ ਸਾਡੀ ਜੇ ਅਲਾਉ ਕਰੋਗੇ, ਮੇਰਾ ਨਾ ਵਿੱਚ ਬਹਿ ਕੇ ਉਹ ਲੋਕਾਂ 'ਚ ਬਹਿ ਕੇ ਨਾ ਕਬੱਡੀ ਦੇਖਣ ਨੂੰ ਜੀ ਕਰਦਾ, ਨਾਲ ਨਾਲ ਜੋ ਜੱਫਾ ਪੈ ਗਿਆ ਟੇਢਾ ਹੋਣ ਨੂੰ ਵੀ ਜੀ ਕਰਦਾ ਹੈ, ਪਰ ਮੈਨੂੰ ਬੈਠਣ ਨਹੀਂ ਦਿੰਦੇ ਯਾਰ ਇਹ, ਹਨਾ। ਹਾਂ ਦੇਖ ਲੈਂਦੇ ਯਾਰ, ਤੁਸੀਂ ਨਾਲ ਨਾ ਜਾਇਓ, ਮੈਂ ਮੇਰਾ ਕੀ ਪਤਾ ਕਿੱਥੇ ਬਹਿ ਜਾ, ਹਨਾ, ਉੱਥੇ ਬਹਿ ਜਾਊਂ, ਉੱਥੇ ਬਹਿ ਜਾਊਂ, ਕੀ ਪਤਾ ਕਿੱਥੇ ਬਹਿ ਜਾ। ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ, ਖੇਡਦੇ ਵੀ ਰਹੇ ਹਾਂ, ਹਨਾ। ਬੜਾ ਵੱਡਾ ਕੰਮ ਹੈ ਜੀ, ਬੜਾ ਵੱਡਾ ਉੱਦਮ ਹੈ, ਪਤਾ ਨਹੀਂ ਕਦੋਂ ਤੋਂ ਲੱਗੇ ਹੋਵੋਗੇ ਆਹ ਟੂਰਨਾਮੈਂਟ ਵਾਸਤੇ, ਤੇ ਅੱਜ ਦਿਨ ਆ ਗਿਆ ਤੇ ਇੱਥੇ ਦਿਨ ਆਪਾਂ ਭਾਸ਼ਣਾਂ 'ਚ ਖਰਾਬ ਕਰ ਦਈਏ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਵੱਢ ਕੇ ਜਾਂ ਕੰਮ ਕਰਕੇ ਇਹ ਕਬੱਡੀ ਦੇਖਣ ਆਏ ਨੇ, ਭਗਵੰਤ ਮਾਨ ਨੂੰ ਦੇਖਣ ਨਹੀਂ ਆਏ। ਉਹ ਕਦੇ ਫੇਰ ਕਰ ਲਾਂਗੇ ਆਪਾਂ ਰਾਜਨੀਤੀਆਂ, ਉਹ ਕਦੇ ਫੇਰ ਰੈਲੀ ਰੱਖ ਲਾਂਗੇ, ਜਿੱਦੇ ਤੁਹਾਨੂੰ ਅਸੀਂ ਬੁਲਾਇਆ ਉੱਥੇ ਆ ਜਿਓ, ਪਰ ਅੱਜ ਤੁਸੀਂ ਕਬੱਡੀ ਦੇਖਣ ਆਏ ਹੋ। ਜਿਹਦੀ ਪੂਰੀ ਤੇ ਇਕੱਠ ਹੈ ਬਾਈ ਉਸੇ ਸਾਧ ਦੀ ਹੋਣੀ ਚਾਹੀਦੀ ਹੈ। ਫਿਰ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ।
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਮੰਗਾਂ ਤੁਹਾਡੀਆਂ ਕੋਈ ਪ੍ਰੋਬਲਮ ਨਹੀਂ, ਮੈਂ ਕਹਿੰਦਾ ਤੁਸੀਂ ਘੱਟ ਲਿਖੀਆਂ ਜੇ, ਹੋਰ ਲਿਖ ਲਿਓ। ਜਦੋਂ ਅਗਲੇ ਸਾਲ ਆਊਂਗਾ ਅਠਾਈ ਜਨਵਰੀ ਨੂੰ, ਲਾਲਾ ਜੀ ਅਠਾਰਾਂ ਸੌ ਪੈਂਹਠ ਨੂੰ ਉਹਨਾਂ ਦਾ ਜਨਮ ਹੋਇਆ ਸੀ ਇੱਥੇ, ਹੈ ਨਾ? ਤੇ ਜਦੋਂ ਅਗਲੇ ਅਠਾਈ ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਕੋਈ ਲਾਂਭਾ ਇਹੋ ਜਿਹਾ ਰਿਹਾ ਹੋਊਗਾ ਕਿ ਪਿਛਲੀ ਵਾਰ ਤੁਸੀਂ, ਹਾਂ ਅਗਲੀ ਵਾਰ ਭਾਵੇਂ ਹੋਰ ਮੰਗਾਂ ਰੱਖ ਲਿਓ ਕਿ ਹੋਰ ਡਿਵੈਲਪ ਕਰਨਾ ਹੈ, ਹੋਰ ਪਿੰਡਾਂ ਨੂੰ ਚਮਕਾਉਣਾ, ਗਰਾਊਂਡ ਬਣਾ ਰਹੇ ਹਾਂ, ਛੱਪੜ ਠੀਕ ਕਰ ਰਹੇ ਹਾਂ, ਹਨਾ, ਤਾਂ ਕਿ ਉਹ ਦੇਖੋ ਪੁਲਿਸ ਵਾਲਾ ਉਹ ਚਲੇ ਗਏ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ। ਲੈ ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰੋਂ ਜਾਂਦੇ ਨੇ। ਉਹ ਖੜਜੋ ਖੜਜੋ, ਕੁਛ ਨਹੀਂ ਹੁੰਦਾ, ਖੜਜੋ। ਉਹ ਭਾਈ ਪੁਲਿਸ ਵਾਲਾ ਖੜਜੋ, ਤਾਂ ਤੈਂ ਕੀ ਲੈਣਾ, ਮੈਂ ਤਾਂ ਇੱਧਰ ਬੈਠੂੰ, ਚੱਲ ਕੀ ਕਰੇਗਾ। ਇਹਨਾਂ ਨੇ ਬੜੇ ਯਾਰ ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ ਚ, ਹਨਾ। ਕੋਈ ਗੱਲ ਨਹੀਂ, ਮੈਂ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ। ਮੈਂ ਇੱਕ ਵਾਰੀ ਪਲੇਅਰਾਂ ਨੂੰ ਮਿਲਣਾ ਚਾਹੁੰਦਾ, ਮੈਂ ਗਰਾਊਂਡ 'ਚ ਆਉਣਾ ਤੇ ਉਸ ਤੋਂ ਬਾਅਦ ਫਿਰ ਮੈਂ ਆਪੇ ਮੈਂ।
ਮੇਰੀ ਬੇਨਤੀ, ਦੋਨੋਂ ਟੀਮਾਂ ਲਾਈਨ ਅਪ ਹੋ ਜਾਣਗੀਆਂ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਆਖ ਰਹੇ ਆ। ਉਹਨਾਂ ਦੇ ਨਾਲ ਆਮ ਆਦਮੀ ਦੀ ਜਿੰਨੀ ਵੀ ਲੀਡਰਸ਼ਿਪ ਆਈ, ਉਹਨਾਂ ਨੂੰ ਵੀ ਜੀ ਆਇਆਂ ਆਖ ਰਹੇ ਆ। ਔਰ ਮੇਰੀ ਬੇਨਤੀ ਹੈ, ਦੋਨੋਂ ਟੀਮਾਂ ਦਾ ਜਾਣ ਪਹਿਚਾਨ ਤੋਂ ਬਾਅਦ ਇਸ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ। ਦੋਨੋਂ ਟੀਮਾਂ ਲਾਈਨ ਅਪ ਹੋ ਜਾਣਗੀਆਂ ਕਿਰਪਾ ਕਰਕੇ, ਮੇਰੀ ਬੇਨਤੀ ਹੈ। ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਕੁਝ ਜੋ ਇਸ ਕਬੱਡੀ ਦੇ ਲਈ, ਖੇਡਾਂ ਲਈ ਕਰ ਰਹੇ ਆ ਔਰ ਇੱਥੇ ਆਉਂਦੇ ਉਹਨਾਂ ਨੂੰ ਜੀ ਆਇਆਂ ਆਖ ਰਹੇ ਆ। ਉਹਨਾਂ ਦੇ ਨਾਲ ਸਾਡੇ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ, ਇਸ ਇਲਾਕੇ ਦੀ ਬਹੁਤ ਵਧੀਆ ਜ਼ਿੰਮੇਵਾਰੀ ਨਾਲ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ ਤੇ ਨਾਲ ਸਾਡੇ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਮੈਡਮ ਅਮਨਦੀਪ ਕੌਰ ਅਰੋੜਾ ਜੀ, ਇਸ ਜ਼ਿਲ੍ਹੇ ਦੇ ਚਾਰੇ ਹਲਕੇ, ਚਾਰ ਹਲਕੇ ਆ ਵਿਧਾਨ ਸਭਾ ਦੇ ਤੇ ਚਾਰੇ ਐਮਐਲਏ ਸਾਹਿਬ, ਉਹਨਾਂ ਨੂੰ ਵੀ ਇੱਥੇ ਆਉਂਦੇ ਅਸੀਂ ਜੀ ਆਇਆਂ ਆਖ ਰਹੇ ਆ। ਨਾਲ ਸਾਡੇ ਵਿੱਤ ਮੰਤਰੀ ਸਾਹਿਬ ਨੇ, ਬਹੁਤ ਵੱਡਾ ਧੰਨਵਾਦ ਹੈ ਜਿੰਨੀ ਵੀ ਆਮ ਆਦਮੀ ਦੀ ਇੱਥੇ ਲੀਡਰਸ਼ਿਪ ਆਈ ਹੈ। ਔਰ ਇੱਕ ਯਾਦਗਾਰੀ ਤਸਵੀਰ ਹੋਵੇਗੀ ਤੇ ਉਸ ਤੋਂ ਬਾਅਦ ਫਿਰ ਅੱਜ ਦੇ ਇਸ ਵਧੀਆ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ। ਔਰ ਦੋਨੋਂ ਟੀਮਾਂ ਦਾ ਜਾਣ ਪਹਿਚਾਣ ਤੋਂ ਬਾਅਦ ਇਹ ਇੱਕ ਵਧੀਆ ਮੈਚ ਖੇਡਿਆ ਜਾਵੇਗਾ। ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਸ਼ਹੀਦਾਂ ਦੀ ਧਰਤੀ ਤੇ ਆਏ ਆ। ਮੇਰੀ ਬੇਨਤੀ ਹੈ ਜੀ, ਗੱਗੀ ਲੋਪੋ, ਮਾਲਵਾ ਕਲੱਬ ਗੱਗੀ ਲੋਪੋ, ਕਿਰਪਾ ਕਰਕੇ ਟੀਮ ਆ ਜਾਏਗੀ। ਖਡੂਰ ਸਾਹਿਬ ਦੀ ਟੀਮ ਜਿਹੜੀ ਸਾਡੇ ਕੋਲ ਪੁੱਜ ਗਈ ਹੈ, ਇੱਕ ਟੀਮ ਮਾਝੇ ਦੀ, ਇੱਕ ਮਾਲਵੇ ਦੀ। ਔਰ ਗੱਗੀ ਲੋਪੋ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਜ਼ਰੂਰ। ਔਰ ਦੇਖਣਾ ਵੀ ਡੱਗੂ ਵਾਲੇ ਦਾ ਸ਼ਰਨਾ ਆ ਗਿਆ। ਖੇਡ ਕਬੱਡੀ ਦੇ ਵੱਡੇ ਵੱਡੇ ਸਟਾਰ ਜੋ ਅੱਜ ਇਸ ਧਰਤੀ ਤੇ ਪਹੁੰਚ ਚੁੱਕੇ ਨੇ ਔਰ ਜੀਵਨ ਆਖਰੇ ਸਾਰੇ ਸਟਾਰਾਂ ਨੂੰ ਮੇਰੀ ਬੇਨਤੀ ਹੈ ਵੀ ਇੱਕ ਯਾਦਗਾਰੀ ਤਸਵੀਰ ਤੋਂ ਬਾਅਦ ਆਈ ਦੇ ਇਸ ਵੱਡੇ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ। ਔਰ ਅਮਨ ਲੋਪੋ ਬਾਈ, ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਸਾਡੇ ਦਰਮਿਆਨ ਪੁੱਜੇ ਆ। ਬੜੀ
ਬਲਦ ਦੀ ਉਮਰ ਹੀ ਵੀਹ ਸਾਲ ਹੁੰਦੀ ਹੈ, ਉਮਰ ਕਹਿੰਦੇ ਹੀ ਦੇ ਰੱਖੀ ਹੈ। ਸਾਡੀਆਂ ਖੇਡਾਂ ਨੇ, ਸਾਡਾ ਵਿਰਸਾ ਹੈ, ਸਾਡੀ ਵਿਰਾਸਤ ਹੈ। ਪਤਾ ਨਹੀਂ ਕਿਉਂ ਪਾਬੰਦੀ ਲਾਈ ਰੱਖੀ। ਚੌਦਾਂ ਸਾਲਾਂ ਬਾਅਦ ਕਿਲ੍ਹਾ ਰਾਏਪੁਰ, ਜਿਹਨੂੰ ਪਿੰਡਾਂ ਦੀ ਓਲੰਪਿਕ ਕਿਹਾ ਜਾਂਦਾ ਹੈ, ਉਹ ਹੈਲੋ ਤੀਹ ਇਕੱਤੀ ਇੱਕ ਨੂੰ ਹੋ ਰਹੀ ਹੈ ਤੇ ਇਕੱਤੀ ਤਰੀਕ ਨੂੰ ਮੈਂ ਵੀ ਉੱਥੇ ਆਉਂਗਾ ਤੇ ਬਲਦਾਂ ਦੀਆਂ ਦੌੜਾਂ। ਜਿਹੜਾ ਉਹਨਾਂ ਨੇ ਲਾਇਆ ਸੀ ਛੋਟਾ ਜਿਹਾ ਇੱਕ ਵੀ ਬਲਦਾਂ ਤੇ ਨਾ ਅਤਿਆਚਾਰ ਕਰਦੇ ਆ ਭਜਾਉਣ ਵੇਲੇ, ਆਰ ਲਾਉਂਦੇ ਆ ਕਈ ਵਾਰੀ ਨਾ, ਮੇਖ ਕੱਢ ਲੈਂਦੇ ਆ, ਉਹ ਚ ਪੁਰਾਣੀ ਮੇਖ ਕੱਢ ਲੈਂਦੇ। ਅਸੀਂ ਉਹ ਇੰਨਾ ਕੁ ਕਰਤਾ ਕਿ ਭਾਈ ਜਦੋਂ ਭਜਾਉਣੇ ਆ ਹੱਥ 'ਚ ਉਦੋਂ ਕੋਈ ਡੰਡਾ ਨਹੀਂ ਹੋਣਾ ਚਾਹੀਦਾ ਤੇ ਹੱਥ ਬਸ ਉਹਨਾਂ ਨੂੰ ਸ਼ਾਬਾਸ਼ ਦੇ ਕੇ ਭਜਾ ਲਓ, ਕੋਈ ਚੱਕਰ ਨਹੀਂ, ਐਨੇ ਨਾਲ ਹੀ ਸਾਰਾ ਕੰਮ ਹੋ ਗਿਆ ਜੀ। ਗੱਲ ਤਾਂ ਛੋਟੀ ਜਿਹੀ ਹੁੰਦੀ ਹੈ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਹੁਣ ਕਿਵੇਂ ਬਿਜਲੀ ਆਉਂਦੀ ਹੈ ਫਿਰ? ਦਿਨੇ ਆਉਂਦੀ ਹੈ ਨਾਲੇ। ਆਹੀ ਤਾਂ ਬਾਪੂ, ਆਹੀ ਤਾਂ ਬਸ। ਲੈ ਤੇਰੇ ਕੋਲੇ ਆ ਕੇ ਬੈਠੂ ਹੁਣ ਮੈਂ।
ਆ ਮਾਈਕ ਲੈ ਜਾਓ ਬਈ।